ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਤੁਹਾਨੂੰ ਗੁਰੂ ਦੇ ਸਿੰਘਾਂ ਦੀ ਇੱਕ ਇਹੋ ਜਿਹੀ ਘਟਨਾ ਦੱਸਾਂਗੇ ਜਿਹਨੂੰ ਸੁਣ ਕੇ ਇਰਾਨ ਦਾ ਬਾਦਸ਼ਾਹ ਜਿਹੜਾ ਹੈਰਾਨ ਰਹਿ ਗਿਆ ਤੇ ਉਹਨੇ ਇਰਾਨ ਦੇ ਸ਼ਹਿਰ ਦਾ ਨਾਂ ਸਿੱਖਾਂ ਦੇ ਨਾਂ ਤੇ ਰੱਖ ਦਿੱਤਾ। ਕੀ ਘਟਨਾ ਸੀਗੀ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਉਹ ਬਾਦਸ਼ਾਹ ਕਹਿੰਦਾ, ਮੈਂ ਗੁਰਦੁਆਰੇ ਲਈ ਜ਼ਮੀਨ ਦਾਨ ਕਰਨੀ ਚਾਹੁੰਦਾ। ਅੱਗੋਂ ਸਿੱਖ ਕਹਿੰਦੇ ਕਿ ਨਾ, ਇਹ ਦਰ ਵਾਲੀ ਕੁਲ ਆਲਮ ਧੰਨ ਗੁਰੂ ਨਾਨਕ ਸਾਹਿਬ ਦਾ ਦਰ ਹੈ ਤੇ ਇਸ ਗੁਰੂ ਦੇ ਦਰ ਨੂੰ ਕਿਸੇ ਦੁਨਿਆਵੀ ਬਾਦਸ਼ਾਹ ਦੇ ਦਾਨ ਦੀ ਲੋੜ ਨਹੀਂ ਹੈਗੀ। ਉਸ ਬਾਦਸ਼ਾਹ ਨੇ ਕਿਹਾ ਕਿ ਮੈਂ ਕਦੇ ਰੱਬ ਦੀ ਬੰਦਗੀ ਕਰਨ ਵਾਲੇ ਐਸੇ ਫਕੀਰ ਨਹੀਂ ਦੇਖੇ, ਇਹ ਕੌਣ ਨੇ? ਲੋਕਾਂ ਨੇ ਅੱਗੋਂ ਜਵਾਬ ਦਿੱਤਾ ਕਿ ਇਹ ਸਿੱਖ ਨੇ। ਬਾਦਸ਼ਾਹ ਕਹਿੰਦਾ, ਜਿੱਥੇ ਐਸੇ ਸਿੱਖ ਵਸਦੇ ਹੋਣ ਉਸ ਪਿੰਡ ਦਾ ਨਾਮ ਚੋਰਾਂ ਦੇ ਨਾਮ ਤੇ ਨਹੀਂ ਹੋਣਾ ਚਾਹੀਦਾ, ਇਸ ਪਿੰਡ ਦਾ ਨਾਮ ਇਹਨਾਂ ਸਿੱਖਾਂ ਦੇ ਨਾਮ ਤੇ ਰੱਖਿਆ ਜਾਵੇ। ਇਰਾਨ ਦਾ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਦੁਸ਼ਟਿਆਬ। ਦੁਸ਼ਟ ਦਾ ਮਤਲਬ ਹੁੰਦਾ ਹੈ ਚੋਰ ਤੇ ਆਬ ਦਾ ਮਤਲਬ ਪਾਣੀ, ਯਾਨੀ ਸਮੁੱਚੇ ਰੂਪ ਵਿੱਚ ਇਸ ਪਿੰਡ ਦੇ ਨਾਮ ਦਾ ਭਾਵ ਨਿਕਲਦਾ ਹੈ ਪਾਣੀ ਦਾ ਚੋਰ। ਇਹ ਨਾਮ ਕਦੋਂ ਪਿਆ, ਕਿਵੇਂ ਪਿਆ, ਕਿਸੇ ਨੂੰ ਨਹੀਂ ਪਤਾ, ਪਰ ਇੱਥੋਂ ਦੇ ਲੋਕ ਇਸ ਨਾਮ ਤੋਂ ਕਾਫੀ ਦੁਖੀ ਸੀ ਕਿ ਨਾਮ ਬੜਾ ਨਮੋਸ਼ੀ ਜਿਹੀ ਵਾਲਾ, ਚੋਰ ਦੇ ਨਾਮ ਦਾ ਪਿੰਡ। ਇਹ ਪਿੰਡ ਵੈਸੇ ਪਾਕਿਸਤਾਨ ਦੀ ਸਰਹੱਦ ਦੇ ਕੋਲ ਪੈਂਦਾ ਹੈ, ਪਰ ਹੈਗਾ ਇਹ ਇਰਾਨ ਦਾ ਹਿੱਸਾ। ਸਮਾਂ ਲੰਘਿਆ ਤੇ ਇਸ ਪਿੰਡ ਵਿੱਚ ਪੰਜਾਬ ਤੋਂ ਕੁਝ ਸਿੱਖ ਜਾ ਕੇ ਵਸ ਗਏ। ਇਹ ਗੱਲ ਬਹੁਤੀ ਪੁਰਾਣੀ ਨਹੀਂ ਹੈ, ਪਰ ਸੱਚੀ ਹੈ। ਇਹਨਾਂ ਸਿੱਖਾਂ ਨੇ ਦੁਸ਼ਟਿਆਬ ਪਿੰਡ ਜਾ ਕੇ ਖੇਤੀਬਾੜੀ ਸ਼ੁਰੂ ਕੀਤੀ ਤੇ ਰੋਜ਼ ਖੇਤਾਂ ਵਿੱਚ ਆਪਣਾ ਕੰਮਕਾਜ ਕਰਨ ਜਾਂਦੇ ਸੀ। ਇੱਕ ਵਾਰ ਇਰਾਨ ਦਾ ਬਾਦਸ਼ਾਹ ਸ਼ਾਹ ਰਜ਼ਾ ਪਹਿਲਵੀ ਇਸ ਪਿੰਡ ਦੁਸ਼ਟਿਆਬ ਚੋਂ ਲੰਘ ਰਿਹਾ ਸੀ ਤਾਂ ਉਸਨੇ ਲੰਮੀਆਂ ਦਾੜ੍ਹੀਆਂ ਵਾਲੇ ਇਹਨਾਂ ਸਿੱਖਾਂ ਨੂੰ ਪਿੰਡ ਤੋਂ ਬਾਹਰ-ਬਾਹਰ ਖੇਤਾਂ ਵਿੱਚ ਕੰਮ ਕਰਦੇ ਵੇਖਿਆ। ਆਪਣੀ ਸ਼ਾਹੀ ਸਵਾਰੀ ਰੋਕ ਕੇ ਉਹ ਬਾਦਸ਼ਾਹ ਉਹਨਾਂ ਸਿੱਖਾਂ ਦੇ ਚਿਹਰੇ ਵੇਖ ਕੇ ਕਹਿਣ ਲੱਗਾ, ਸੁਬਹਾਨ ਅੱਲਾਹ, ਇਹ ਲੋਕ ਕੌਣ ਨੇ? ਜਦੋਂ ਪਿੰਡ ਪਹੁੰਚਿਆ ਤੇ ਪਿੰਡ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਤੁਰਨ ਲੱਗਾ ਤਾਂ ਉਸਨੇ ਕਿਹਾ ਕਿ ਮੈਂ ਰਸਤੇ ਵਿੱਚ ਆਉਂਦੇ ਹੋਏ ਬਹੁਤ ਸੋਹਣੇ ਰੱਬ ਦੇ ਫਕੀਰ ਵੇਖੇ। ਅਜਿਹੇ ਬੰਦਗੀ ਕਰਨ ਵਾਲੇ ਫਕੀਰ ਮੈਂ ਪਹਿਲੀ ਵਾਰ ਵੇਖੇ। ਕੀ ਮੈਂ ਇੱਕ ਵਾਰ ਫੇਰ ਉਹਨਾਂ ਫਕੀਰਾਂ ਨੂੰ ਵੇਖ ਸਕਦਾ? ਪਿੰਡ ਦੇ ਇਰਾਨੀ ਲੋਕਾਂ ਨੇ ਦੱਸਿਆ ਕਿ ਬਾਦਸ਼ਾਹ, ਉਹ ਲੋਕ ਕੋਈ ਫਕੀਰ ਨਹੀਂ, ਭਾਰਤ ਦੇ ਪੰਜਾਬ ਖਿੱਤੇ ਤੋਂ ਆਏ ਸਧਾਰਨ ਕਿਸਾਨ ਨੇ। ਉਹਨਾਂ ਦਾ ਪੈਗੰਬਰ ਗੁਰੂ ਨਾਨਕ ਹੋਇਆ ਅਤੇ ਉਹ ਸਿੱਖ ਧਰਮ ਨੂੰ ਮੰਨਦੇ ਆ। ਨਾਲ ਹੀ ਲੋਕ ਕਹਿੰਦੇ ਕਿ ਉਹ ਤਾਂ ਜਾਹਲ ਜਿਹੇ ਲੋਕ ਨੇ, ਉਹ ਕਾਹਦੇ ਫਕੀਰ ਹੈ। ਬਾਦਸ਼ਾਹ ਨੇ ਸਭ ਦੀ ਗੱਲ ਅਣਸੁਣੀ ਕਰਦਿਆਂ ਕਿਹਾ ਕਿ ਉਹਨਾਂ ਕਿਸਾਨਾਂ ਨੂੰ ਇੱਕ ਵਾਰ ਫੇਰ ਇੱਥੇ ਸੱਦ ਕੇ ਲਿਆਂਦਾ ਜਾਵੇ। ਬਾਦਸ਼ਾਹ ਦੇ ਹੁਕਮ ਨੂੰ ਮੰਨਦਿਆਂ ਉਹ ਸਿੱਖ ਕਿਸਾਨਾਂ ਨੂੰ ਦੁਸ਼ਟਿਆਬ ਪਿੰਡ ਬੁਲਾਇਆ ਗਿਆ। ਬਾਦਸ਼ਾਹ ਨੇ ਫੇਰ ਆਪਣੀ ਗੱਲ ਦੁਹਰਾਈ ਕਿ ਅਜਿਹੇ ਬੰਦਗੀ ਕਰਨ ਵਾਲੇ ਫਕੀਰ ਮੈਂ ਪਹਿਲੀ ਵਾਰ ਵੇਖਿਆ। ਇਹ ਸੁਣ ਕੇ ਉਹ ਸਿੱਖ ਕਿਸਾਨ ਕਹਿਣ ਲੱਗੇ ਕਿ ਬਾਦਸ਼ਾਹ, ਤੁਸੀਂ ਜੋ ਬੋਲ ਰਹੇ ਹੋ, ਜੋ ਤੁਹਾਡੀ ਜ਼ੁਬਾਨ ਚੋਂ ਸ਼ਬਦ ਨਿਕਲ ਰਹੇ ਨੇ, ਇਹ ਬੜੇ ਵਧੀਆ ਲੱਗ ਰਹੇ, ਪਰ ਇਹਨਾਂ ਸ਼ਬਦਾਂ ਦਾ, ਇਹਨਾਂ ਬੋਲਾਂ ਦਾ ਫਾਇਦਾ ਕੋਈ ਨਹੀਂ।
ਕਿਉਂਕਿ ਇਹਨਾਂ ਫਕੀਰਾਂ ਨੂੰ ਬੰਦਗੀ ਕਰਨ ਨੂੰ ਕੋਈ ਇਬਾਦਤਗਾਹ ਬਣਾਉਣ ਦੀ ਸਰਕਾਰ ਵੱਲੋਂ ਇਜਾਜ਼ਤ ਨਹੀਂ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਜਿੱਥੇ ਜਾਂਦੇ ਨੇ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕਰ ਲੈਂਦੇ ਨੇ। ਸਿੱਖਾਂ ਲਈ ਇਬਾਦਤਗਾਹ ਗੁਰਦੁਆਰਾ ਹੀ ਹੁੰਦਾ ਹੈ। ਬਾਦਸ਼ਾਹ ਕਹਿੰਦਾ ਕਿ ਅਜਿਹਾ ਕਿਵੇਂ, ਤੁਸੀਂ ਇੱਥੇ ਇਬਾਦਤਗਾਹ ਬਣਾ ਸਕਦੇ ਹੋ, ਦੱਸੋ ਕਿੰਨੀ ਜ਼ਮੀਨ ਚਾਹੀਦੀ ਹੈ? ਸਿੱਖਾਂ ਨੇ ਕਿਹਾ ਜੀ ਇੱਕ ਏਕੜ ਜ਼ਮੀਨ ਦੀ ਲੋੜ ਹੈ। ਬਾਦਸ਼ਾਹ ਨੇ ਕਿਹਾ ਕਿ ਮੈਂ ਇੱਕ ਏਕੜ ਦਾਨ ਦਿੰਦਾ ਹਾਂ। ਤਾਂ ਉਹਨਾਂ ਸਿੱਖਾਂ ਨੇ ਕਿਹਾ ਕਿ ਬਾਦਸ਼ਾਹ ਸਲਾਮਤ, ਅਸੀਂ ਬਾਦਸ਼ਾਹਾਂ ਦੇ ਬਾਦਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਦੇ ਕਿਰਤੀ ਸਿੱਖ ਹਾਂ, ਨਾ ਸਾਨੂੰ ਦਾਨ ਦੀ ਜ਼ਰੂਰਤ ਹੈ ਤੇ ਨਾ ਹੀ ਸਾਡੇ ਗੁਰੂ ਨੂੰ। ਸਾਡੇ ਗੁਰੂ ਦਾ ਹੁਕਮ ਹੈ, ਸਿਧਾਂਤ ਹੈ, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਤੁਸੀਂ ਸਿਰਫ ਇਜਾਜ਼ਤ ਦਿਓ, ਜ਼ਮੀਨ ਅਸੀਂ ਆਪਣੀ ਕਿਰਤ ਚੋਂ ਪੈਸੇ ਨਾਲ ਖਰੀਦ ਕੇ ਗੁਰਦੁਆਰਾ ਉਸਾਰ ਲਵਾਂਗੇ, ਤੁਹਾਡੀ ਸਿਰਫ ਇਜਾਜ਼ਤ ਦੀ ਲੋੜ ਹੈ। ਬਾਦਸ਼ਾਹ ਕਹਿੰਦਾ ਚਲੋ ਦਾਨ ਨਹੀਂ ਤਾਂ ਗੁਰੂ ਨਾਨਕ ਸਾਹਿਬ ਨੂੰ ਮੈਂ ਇੱਕ ਸੇਵਕ ਵਜੋਂ ਨਜ਼ਰਾਨਾ ਤਾਂ ਭੇਟ ਕਰ ਹੀ ਸਕਦਾ। ਮੈਂ ਇੱਕ ਏਕੜ ਜ਼ਮੀਨ ਦਾਨ ਨਹੀਂ, ਨਜ਼ਰਾਨੇ ਵਜੋਂ ਗੁਰੂ ਨਾਨਕ ਦੇ ਚਰਨਾਂ ਵਿੱਚ ਭੇਂਟ ਕਰਦਾ। ਸਿੱਖ ਲਾਜਵਾਬ ਸਨ। ਖੈਰ, ਇਸ ਪਿੰਡ ਵਿੱਚ ਗੁਰਦੁਆਰਾ ਸਾਹਿਬ ਦੀ ਉਸਾਰੀ ਦੀ ਇਜਾਜ਼ਤ ਮਿਲ ਗਈ। ਇਸ ਤੋਂ ਬਾਅਦ ਬਾਦਸ਼ਾਹ ਨੇ ਕਿਹਾ ਕਿ ਇਸ ਪਿੰਡ ਵਿੱਚ ਰੱਬ ਦੇ ਬੰਦੇ ਰਹਿੰਦੇ ਨੇ, ਸਿੱਖ ਫਕੀਰ ਰਹਿੰਦੇ ਨੇ, ਇਸ ਕਰਕੇ ਇਸ ਪਿੰਡ ਦਾ ਨਾਮ ਦੁਸ਼ਟਿਆਬ ਨਹੀਂ ਹੋਣਾ ਚਾਹੀਦਾ। ਅੱਜ ਤੋਂ ਇਸ ਪਿੰਡ ਦਾ ਨਾਮ ਜ਼ਾਹਿਦਾਨ, ਭਾਵ ਰੱਬ ਦੀ ਬੰਦਗੀ ਕਰਨ ਵਾਲੇ ਕਰ ਦਿੱਤਾ ਜਾਵੇ। ਉਦੋਂ ਤੋਂ ਇਹ ਪਿੰਡ ਦੁਸ਼ਟਿਆਬ ਦਾ ਨਾਮ ਬਦਲ ਕੇ ਉਹਨਾਂ ਕਿਰਤੀ ਸਿੱਖ ਕਿਸਾਨਾਂ ਦਾ ਕਰਕੇ ਜ਼ਾਹਿਦਾਨ ਰੱਖਿਆ ਗਿਆ। ਫਿਰ ਇਸ ਪਿੰਡ ਵਿੱਚ ਗੁਰਦੁਆਰਾ ਸਾਹਿਬ ਵੀ ਉਸਾਰਿਆ ਗਿਆ। ਇਹ ਸੀ ਗੁਰੂ ਨਾਨਕ ਦੇ ਸਿੱਖਾਂ ਦੀ ਬੰਦਗੀ ਦਾ ਕਮਾਲ ਕਿ ਇਰਾਨ ਦਾ ਬਾਦਸ਼ਾਹ ਝੁੱਕ ਕੇ ਗੁਰੂ ਨਾਨਕ ਦੇ ਦਰ ਨੂੰ ਸਜਦਾ ਕਰਦੇ ਹੋਏ ਇੱਕ ਪਿੰਡ ਦਾ ਨਾਮ ਸਿੱਖਾਂ ਦੇ ਨਾਮ ਤੇ ਰੱਖ ਕੇ ਗਿਆ। ਇਰਾਨ ਦਾ ਇਹ ਬਾਦਸ਼ਾਹ ਸ਼ਾਹ ਰਜ਼ਾ ਪਹਿਲਵੀ ਛੱਬੀ ਅਕਤੂਬਰ ਉੱਨੀ ਸੌ ਉੱਨੀ ਨੂੰ ਜੰਮਿਆ ਤੇ ਸਤਾਈ ਜੁਲਾਈ ਉੱਨੀ ਸੌ ਅੱਸੀ ਨੂੰ ਇਸ ਦੁਨੀਆ ਤੋਂ ਫੌਤ ਹੋਇਆ। ਇਹ ਸਾਖੀ ਸੁਣ ਕੇ ਇੰਜ ਲੱਗਦਾ ਹੈ ਜਿਵੇਂ ਗੁਰੂ ਨਾਨਕ ਸਾਹਿਬ ਆਹਮੋ ਸਾਹਮਣੇ ਬਾਬਰ ਨਾਲ ਗੱਲਾਂ ਕਰਦੇ ਸੀ, ਉਵੇਂ ਹੀ ਗੁਰੂ ਨਾਨਕ ਦੇ ਸਿੱਖ ਇਰਾਨ ਦੇ ਬਾਦਸ਼ਾਹ ਨਾਲ ਗੱਲਬਾਤ ਕਰਦੇ ਹੋਣ।
ਗੁਰੂ ਦੇ ਸਿੰਘਾਂ ਦਾ ਤੁਸੀਂ ਸੁਣਿਆ ਤੇ ਬੜਾ ਹੋਣਾ, ਪਰ ਆਹ ਜਿਹੜੀ ਘਟਨਾ ਸੀਗੀ ਇਹ ਬਿਲਕੁਲ ਸੱਚੀ ਘਟਨਾ ਸੀਗੀ ਜਿਹੜੀ ਇਰਾਨ ਦੇ ਵਿੱਚ ਹੋਈ, ਔਰ ਅੱਜ ਵੀ ਇਰਾਨ ਦਾ ਉਹ ਸ਼ਹਿਰ ਜਿਹੜਾ ਵੈ ਸਿੱਖਾਂ ਦੇ ਨਾਂ ਤੋਂ ਵਸਣ ਦਿਆ ਹੈ ਤੇ ਉੱਥੇ ਸਿੱਖ ਖਾਨਦਾਨ ਰਹਿੰਦੇ ਨੇ। ਉਹਨਾਂ ਵਾਸਤੇ ਉੱਥੇ ਗੁਰਦੁਆਰਾ ਵੀ ਮੌਜੂਦ ਹੈ। ਉਹ ਉੱਥੇ ਆਪਣੀ ਮਜ਼ਹਬੀ ਇਬਾਦਤ ਜਿਹੜੇ ਹੈ ਉਹ ਆਪਣੇ ਤਰੀਕੇ ਦੇ ਨਾਲ ਕਰਦੇ, ਉਹਨਾਂ ਨੂੰ ਮੁਕੰਮਲ ਆਜ਼ਾਦੀ ਹੈਗੀ ਹੈ। ਇਹ ਜਿਹੜਾ ਇਰਾਨ ਦਾ ਸ਼ਹਿਰ ਹੈ ਇਹਦਾ ਨਾਂ ਪਹਿਲੇ ਦੁਸ਼ਟ ਆਬ ਸੀਗਾ, ਯਾਨੀ ਕਿ ਚੋਰਾਂ ਦਾ ਪਾਣੀ। ਉੱਥੇ ਆਏ ਜਾਂ ਆਉਂਦੇ ਕਾਫਲਿਆਂ ਨੂੰ ਲੁੱਟ ਲਿਆ ਜਾਂਦਾ ਸੀਗਾ, ਇਸ ਵਜ੍ਹਾ ਤੋਂ ਉਹਦਾ ਨਾਂ ਇਹ ਰੱਖਿਆ ਗਿਆ ਸੀ, ਕਿਉਂਕਿ ਲੋਕ ਉੱਥੇ ਠਹਿਰਦੇ ਸੀਗੇ ਸਕੂਨ ਵਾਸਤੇ, ਥੋੜ੍ਹਾ ਆਰਾਮ ਕਰਨੇ ਵਾਸਤੇ, ਤੇ ਉੱਥੇ ਉਹਨਾਂ ਨੂੰ ਲੁੱਟ ਲਿਆ ਜਾਂਦਾ ਸੀ, ਇਸ ਵਜ੍ਹਾ ਤੋਂ ਉਹਦਾ ਨਾਂ ਇਹ ਪੈ ਗਿਆ ਸੀਗਾ। ਪਰ ਫਿਰ ਪੰਜਾਬ ਦੇ ਕੁਛ ਸਿੱਖ ਫੈਮਲੀਜ਼ ਜਿਹੜੀਆਂ ਵਾ ਤਜਾਰਤ ਦੀ ਗਰਜ਼ ਨਾਲ ਉੱਥੇ ਗਈਆਂ ਤੇ ਉਹਨਾਂ ਨੇ ਉੱਥੇ ਜਾ ਕੇ ਡੇਰੇ ਲਾ ਲਏ। ਉੱਥੇ ਉਹਨਾਂ ਨੇ ਡੇਰੇ ਜਦੋਂ ਲਾਏ ਤੇ ਉਹਨਾਂ ਨੇ ਉੱਥੇ ਨਾਲ ਇੱਕ ਛੋਟਾ ਜਿਹਾ ਗੁਰਦੁਆਰਾ ਵੀ ਬਣਾ ਲਿਆ।
ਜਿਹਦੇ ਨਾਲ ਜਿਹਦੇ ਵਿੱਚ ਉਹ ਲੋਕਾਂ ਜਿਹੜੇ ਆਉਂਦੇ ਜਾਂਦੇ ਲੋਕ ਸੀ, ਉਹਨਾਂ ਨੂੰ ਲੰਗਰ ਵੀ ਕਰਾਉਂਦੇ ਸੀਗੇ ਅਤੇ ਨਾਲੇ ਜਿਹੜੇ ਮੁਸਾਫਰ ਸੀਗੇ ਉਹਨਾਂ ਨੂੰ ਰਿਹਾਇਸ਼ ਵੀ ਫਰਾਹਮ ਕਰਦੇ ਸੀ, ਔਰ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਬਿਲਾ ਮੁਆਵਜ਼ਾ ਕਰਦੇ ਸੀਗੇ। ਉਹਨਾਂ ਦੀ ਇਸ ਗੱਲ ਦਾ ਜਿਹੜਾ ਵੈ ਉਹ ਆਲੇ ਦੁਆਲੇ ਪਿੰਡਾਂ 'ਚ ਬਹੁਤ ਜ਼ਿਆਦਾ ਚਰਚਾ ਹੋਣ ਲੱਗ ਪਿਆ ਕਿ ਪੰਜਾਬ ਤੋਂ ਆਏ ਜਿਹੜੇ ਸਿੱਖ ਹੈ ਉਹ ਮੁਸਲਮਾਨਾਂ ਦੀ ਅਤੇ ਆਏ ਗਏ ਮੁਸਾਫਰਾਂ ਦੀ ਬਹੁਤ ਜ਼ਿਆਦਾ ਖਿਦਮਤ ਕਰਨ ਡਏ ਨੇ। ਇੱਕ ਦਿਨ ਉੱਥੋਂ ਬਾਦਸ਼ਾਹ ਜਿਹੜਾ ਕਿ ਇਰਾਨ ਦਾ ਉਸ ਵਕਤ ਦਾ ਵਜ਼ੀਰ ਆਜ਼ਮ ਸੀਗਾ, ਉਹਦਾ ਵੀ ਗੁਜ਼ਰ ਹੋਇਆ। ਉਹਨੇ ਜਦੋਂ ਉੱਥੇ ਵੇਖਿਆ ਇਹਨਾਂ ਨੂੰ ਇਸ ਤਰ੍ਹਾਂ ਖਿਦਮਤ ਕਰਦਿਆਂ ਹੋਇਆਂ, ਤਾਂ ਉਹਨੇ ਕਿਹਾ ਕਿ ਇਹਨਾਂ ਫਕੀਰਾਂ ਨੂੰ ਮੇਰੇ ਕੋਲ ਲਿਆਇਆ ਜਾਏ। ਜਦੋਂ ਉਹਨਾਂ ਨੂੰ ਕੋਲ ਉੱਥੇ ਬਾਦਸ਼ਾਹ ਕੋਲ ਉਹ ਗਏ ਤਾਂ ਬਾਦਸ਼ਾਹ ਨੇ ਪੁੱਛਿਆ ਕਿ ਤੁਸੀਂ ਇਹ ਖਿਦਮਤ ਕਰਨੇ ਦਾ ਕੀ ਮੁਆਵਜ਼ਾ ਲੈਂਦੇ ਹੋ ਹੈ? ਉਹਨਾਂ ਨੇ ਕਿਹਾ ਕਿ ਹਜ਼ੂਰ, ਅਸੀਂ ਮੁਆਵਜ਼ਾ ਨਹੀਂ ਲੈਂਦੇ, ਅਸੀਂ ਇਹ ਫਰੀ ਕਰੇ ਇਹਨਾਂ ਦੀ ਖਿਦਮਤ ਕਰਨੇ ਆ, ਸਬੀਲਿੱਲਾਹ ਇਹਨਾਂ ਦੀ ਖਿਦਮਤ ਕਰਨੇ ਹੈਗੇ ਆ, ਇਹਦਾ ਕੋਈ ਮੁਆਵਜ਼ਾ ਨਹੀਂ ਹੈ। ਔਰ ਇਹ ਗੱਲ ਸੁਣ ਕੇ ਜਿਹੜਾ ਬਾਦਸ਼ਾਹ ਸੀ ਉਹ ਹੈਰਾਨ ਹੋ ਗਿਆ ਅਤੇ ਬਹੁਤ ਜ਼ਿਆਦਾ ਮੁਤਾਸਰ ਹੋਇਆ ਉਹਨਾਂ ਤੋਂ ਕਿ ਤੁਸੀਂ ਜਿਹੜਾ ਵਾ ਬਹੁਤ ਹੀ ਵਧੀਆ ਕੰਮ ਕਰਨ ਡਏ ਹੈਗੇ ਜੇ, ਅਤੇ ਇਸ ਵਧੀਆ ਕੰਮ ਦੀ ਵਜ੍ਹਾ ਤੋਂ ਇਸ ਜਗ੍ਹਾ ਦਾ ਨਾਂ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਇਸ ਦੇ ਲਿਹਾਜ਼ ਨਾਲ ਮੁਨਾਸਬ ਨਹੀਂ ਹੈਗਾ। ਇਸ ਲਈ ਉਹਨੇ ਫਿਰ ਉਸ ਸ਼ਹਿਰ ਦਾ ਨਾਮ ਜ਼ਾਹਿਦਾਨ ਰੱਖਿਆ, ਪਰਹੇਜ਼ਗਾਰ, ਇਬਾਦਤ ਗੁਜ਼ਾਰ। ਉਸ ਨਾਂ ਤੋਂ ਉਹ ਜਿਹੜਾ ਸ਼ਹਿਰ ਹੈ ਉਹ ਅੱਜ ਵੀ ਆਬਾਦ ਹੈਗਾ ਹੈ। ਫਿਰ ਸਿੱਖਾਂ ਨੇ ਬਾਦਸ਼ਾਹ ਨੂੰ ਰਿਕੁਐਸਟ ਕੀਤੀ ਕਿ ਸਾਡੇ ਕੋਲ ਇੱਥੇ ਗੁਰਦੁਆਰਾ ਬਣਾਉਣ ਲਈ ਜਗ੍ਹਾ ਨਹੀਂ ਹੈ ਅਤੇ ਨਾ ਹੀ ਸਾਨੂੰ ਗੌਰਮੈਂਟ ਅਲਾਓ ਕਰਨ ਦੀ ਹੈ ਕਿ ਅਸੀਂ ਇੱਥੇ ਗੁਰਦੁਆਰਾ ਬਣਾਈਏ। ਪਰ ਬਾਦਸ਼ਾਹ ਨੇ ਫਿਰ ਉਹਨਾਂ ਦੀ ਉਹ ਰਿਕੁਐਸਟ ਜਿਹੜੀ ਉਹ ਕਬੂਲ ਕੀਤੀ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਵੱਲੋਂ ਇਹ ਨਜ਼ਰਾਨਾ ਸਮਝ ਕੇ ਗੁਰੂ ਨਾਨਕ ਜੀ ਦਾ ਇਹ ਜਿਹੜੀ ਜਗ੍ਹਾ ਹੈ ਇਹ ਮੈਂ ਦਾਨ ਕਰਨ ਆ, ਇਹਨੂੰ ਕਬੂਲ ਕਰੋ। ਇਹ ਮੈਂ ਕੋਈ ਤੁਹਾਡੇ ਉੱਤੇ ਅਹਿਸਾਨ ਨਹੀਂ ਕਰਨ ਦਿਆ ਹੈਗਾ, ਇਹਨੂੰ ਮੇਰੇ ਵੱਲੋਂ ਨਜ਼ਰਾਨਾ ਸਮਝੋ ਅਤੇ ਇਹਨੂੰ ਕਬੂਲ ਕਰੋ। ਅਤੇ ਇੱਥੇ ਫਿਰ ਉਹਨਾਂ ਨੇ ਉੱਥੇ ਗੁਰਦੁਆਰਾ ਬਣਾਇਆ ਔਰ ਅੱਜ ਵੀ ਉਹ ਜਿਹੜਾ ਜ਼ਾਹਿਦਾਨ ਸ਼ਹਿਰ ਹੈ ਉਹ ਇਰਾਨ ਦੇ ਵਿੱਚ ਮੌਜੂਦ ਹੈਗਾ ਵੈ। ਉੱਥੇ ਹੋਰ ਸਿੱਖ ਫੈਮਲੀਜ਼ ਜਿਹੜੀਆਂ ਵਾ ਆਬਾਦ ਹੈ, ਤਜਾਰਤ ਉੱਥੇ ਹੁੰਦੀ ਹੈ। ਉੱਥੇ ਉਹਨਾਂ ਦਾ ਗੁਰਦੁਆਰਾ ਵੀ ਹੈਗਾ ਵਾ ਜਿੱਥੇ ਉਹਨਾਂ ਨੂੰ ਆਪਣੀ ਇਬਾਦਤ ਜਿੱਥੇ ਉਹਨਾਂ ਨੂੰ ਇਬਾਦਤ ਕਰਨੇ ਦੀ ਮੁਕੰਮਲ ਆਜ਼ਾਦੀ ਹੈ। ਉਹ ਆਪਣੇ ਤਿਉਹਾਰ ਵੀ ਉੱਥੇ ਸੈਲੀਬ੍ਰੇਟ ਕਰਦੇ, ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਪੇਸ਼ ਨਹੀਂ ਹੁੰਦੀ। ਔਰ ਇਹ ਜਿਹੜੀ ਹੈ ਸਿੱਖਾਂ ਵਾਸਤੇ ਇੱਕ ਫਖਰੀਆ ਚੀਜ਼ ਹੈਗੀ ਹੈ ਔਰ ਉਹਨਾਂ ਨੂੰ ਇਹ ਗੱਲ ਸੁਣ ਕੇ ਮਾਣ ਅਤੇ ਫਖਰ ਮਹਿਸੂਸ ਹੋਏਗਾ ਕਿ ਦੇਖੋ, ਉਹਨਾਂ ਦੀ ਉਸ ਅੱਛੀ ਖੂਬੀ ਦੀ ਵਜ੍ਹਾ ਤੋਂ ਜਿਹੜਾ ਇਰਾਨ ਦਾ ਬਾਦਸ਼ਾਹ ਸੀ ਉਹ ਵੀ ਇੰਸਪਾਇਰ ਹੋਇਆ ਅਤੇ ਮੁਤਾਸਰ ਹੋਏ ਬਗੈਰ ਰਹਿ ਨਹੀਂ ਸਕਿਆ, ਔਰ ਉਹਨੇ ਇੰਨਾ ਜ਼ਿਆਦਾ ਮੁਤਾਸਰ ਹੋਇਆ ਕਿ ਉਹਨੇ ਉਸ ਜਗ੍ਹਾ ਦਾ ਨਾਂ ਹੀ ਚੇਂਜ ਕਰ ਦਿੱਤਾ। ਉਹ ਨਾਂ ਉਹਨੇ ਸਿੱਖਾਂ ਦੇ ਨਾਂ ਤੋਂ ਰੱਖ ਦਿੱਤਾ, ਕਿਉਂਕਿ ਉਹਨਾਂ ਦੇ ਵਿੱਚ ਖੂਬੀ ਸੀ, ਕੁਆਲਿਟੀ ਸੀ, ਅਤੇ ਉਹਨੇ ਕਿਹਾ ਕਿ ਇਹਨੂੰ ਇਹਨਾਂ ਦੇ ਨਾਂ ਤੋਂ ਫਿਰ ਰੱਖਿਆ ਜਾਵੇ ਔਰ ਇਹ ਖੂਬੀ ਜਿਹੜੀ ਹੈ, ਇਹ ਕੁਆਲਿਟੀ ਜਿਹੜੀ ਹੈ ਉਹਨਾਂ ਦੀ ਪੂਰੀ ਦੁਨੀਆ ਤੱਕ ਪਹੁੰਚਣੀ ਜਾਵੇ।
ਪਹੁੰਚਣੀ ਚਾਹੀਦੀ ਹੈ। ਇਹ ਇਹ ਜਿਹੜਾ ਸਿੱਖਾਂ ਦਾ ਜਿਹੜਾ ਵਧੀਆ ਚਿਹਰਾ ਵੈ, ਇਹ ਪੂਰੀ ਦੁਨੀਆ ਦੇ ਸਾਹਮਣੇ ਆਉਣਾ ਚਾਹੀਦਾ ਹੈਗਾ ਵੈ। ਵੀਰੋ, ਇਹ ਬੜੀ ਇਨਫੋਰਮੇਟਿਵ ਵੀਡੀਓ ਸੀਗੀ। ਤੁਹਾਡਾ ਇਸ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਅੱਲਾ ਹਾਫਿਜ਼।